HD 3386 ਕਿਸਮ ਪੰਜਾਬ ਹਰਿਆਣੇ ਦੇ ਵਿੱਚ ਕਾਫੀ ਰਕਬੇ ਦੇ ਵਿੱਚ ਇਸ ਵੈਰਾਈਟੀ ਦਾ ਬੀਜ ਵਗੈਰਾ ਹੋਇਆ ਹੈਗਾ। ਆਪਣੇ ਕੋਲ ਵੀ 2.5-3 ਕਨਾਲਾਂ ਵੈਰਾਈਟੀ ਦੀਆਂ ਬੀਜੀਆਂ ਹੋਈਆਂ ਨੇ ਤੇ ਪੂਸਾ ਯੂਨੀਵਰਸਿਟੀ ਦਿੱਲੀ ਤੋਂ ਸੀਡ ਲਿਆ ਸੀਗਾ। ਅੱਜ ਕਿਸਮ 86 ਦਿਨ ਦੀ ਹੋ ਚੁੱਕੀ ਆ। 15 ਨਵੰਬਰ ਦਾ ਬੀਜ ਆ, ਜ਼ੀਰੋ ਡਰਿੱਲ ਦੇ ਨਾਲ ਬੀਜੀ ਗਈ ਆ। ਕਣਕ ਦੀ ਵੈਰਾਈਟੀ ਜਿਹੜੀ ਗੋਭ ਦੇ ਵਿੱਚ ਆ ਚੁੱਕੀ ਆ ਤੇ ਵਧੀਆ ਸਹੀ ਸਮੇਂ ਦੇ ਵਿੱਚ ਜਿਹੜੀ ਇਹ ਵੈਰਾਈਟੀ ਬੀਜੀ ਗਈ ਆ। ਹਲੇ ਘੱਟੋ ਘੱਟ 15-20 ਦਿਨ ਦੇ ਲਗਭਗ ਇਹ ਕੰਪਲੀਟ ਸਾਰਾ ਲੈ ਜੂਗੀ। ਫਸਲ ਜਿਹੜੀ ਗੋਭ ਦੇ ਵਿੱਚ ਆ ਚੁੱਕੀ ਆ ਤੇ ਦੋ ਸਪਰੇਹਾਂ ਮੈਗਨੀਜ਼ ਸਲਫੇਟ ਦੀਆਂ, ਇੱਕ ਡੋਜ਼ ਸਲਫਰ ਦੀ ਤੇ ਕਿੱਲੇ ਦੀ ਐਵਰੇਜ 2.5-3 ਗੱਟੇ ਜਿਹੜੇ ਯੂਰੀਆ ਦੇ। ਕਿਸਮ ਹੁਣ ਤੱਕ ਜਿਹੜੀ ਕਾਫੀ ਵਧੀਆ ਖੜੀ ਹੈਗੀ ਆ। ਤੁਸੀਂ ਵੀ ਦੱਸੋ ਵੀ ਤੁਹਾਡੇ HD 3386 Pusa Delhi ਵਾਲਿਆਂ ਦੀ ਕਿਸਮ ਕਿਸ ਤਰ੍ਹਾਂ ਦੀ ਹੈਗੀ ਆ ਹੁਣ ਤੱਕ ਦੀ ਤੇ ਕਿੰਨੇ ਦਿਨ ਦੀ ਹੋ ਗਈ ਤੇ ਕਿੰਨਾ ਤੁਸੀਂ ਨੇ ਏਰੀਆ ਲਾਇਆ ਤੇ ਕੀ ਖਾਦ ਖੁਰਾਕ ਪਾਈ ਆ।